ਹਰਿਆਣਾ ਦੇ ADGP, Additional Director General of Police Puran Kumar ਦੀ ਜਿਹੜੀ ਲਾਸ਼ ਆ, ਗੋਲੀਆਂ ਨਾਲ ਲੱਗੀ ਲਾਸ਼ ਉਹਨਾਂ ਦੇ ਸੈਕਟਰ 11 ਦੇ ਘਰ ਦੇ ਵਿੱਚੋਂ, ਸੈਕਟਰ 11 ਚੰਡੀਗੜ੍ਹ ਦੇ ਘਰ ਦੇ ਵਿੱਚੋਂ ਮਿਲੀ। ਪੁਲਿਸ ਦਾ ਮੰਨਣਾ ਵਾ ਕਿ ਉਹਨਾਂ ਨੇ ਆਪਣੇ ਸਰਵਿਸ ਰਿਵਾਲਵਰ ਦੇ ਨਾਲ ਖੁਦਕੁਸ਼ੀ ਕੀਤੀ। ਕਾਰਨ ਕੀ ਸੀ, ਇਹਦੇ ਬਾਰੇ ਹਾਲੇ ਕੋਈ ਪਤਾ ਨਹੀਂ। ਰੋਹਤਕ ਸੁਨਾਰੀਆ ਜੇਲ੍ਹ ਦੇ ਉਹਨਾਂ ਨੂੰ ਚਾਰਜ ਦਿੱਤਾ ਹੋਇਆ ਸੀ, ਉਹਦੇ 'ਚੋਂ ਤਾਇਨਾਤ ਸਨ। ਉਸ ਵੇਲੇ ਉਹਨਾਂ ਦੇ ਘਰ ਉਹਨਾਂ ਦੀ ਪਤਨੀ ਘਰ ਨਹੀਂ ਸੀ। ਪਤਾ ਲੱਗਾ ਵਾ ਕਿ ਪਤਨੀ ਜਿਹੜੀ ਆ, ਅਮਰੀਤ ਪੀ ਕੁਮਾਰ, IAS ਅਫਸਰ ਆ ਤੇ ਅੱਜ ਕੱਲ੍ਹ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਨਾਲ ਜਿਹੜੀ ਟੀਮ ਜਾਪਾਨ ਭੇਜੀ ਹੋਈ ਆ, ਉਹਦੇ ਵਿੱਚ ਇਸ ਵੇਲੇ ਉਹ ਸ਼ਾਮਲ ਨੇ। ਬਹੁਤ ਦੁਖਦਾਇਕ ਘਟਨਾ ਵਾ। ADGP rank ਦਾ ਆਫੀਸਰ ਪੂਰਨ ਕੁਮਾਰ ਇਸ ਵੇਲੇ ਦੁਨੀਆ 'ਚ ਨਹੀਂ ਰਹੇ। ਪੁਲਿਸ ਮੁਤਾਬਕ ਉਹਨਾਂ ਨੇ ਖੁਦਕੁਸ਼ੀ ਕੀਤੀ, ਹਾਲਾਂਕਿ ਤਫਤੀਸ਼ ਜਾਰੀ ਆ ਤੇ ਇਹ ਬਾਅਦ 'ਚ ਪਤਾ ਲੱਗੂਗਾ ਕਿ ਵਾਕਈ ਇਹ ਖੁਦਕੁਸ਼ੀ ਆ ਜਾਂ ਕੁਝ ਹੋਰ। ਦੂਜੀ ਖਬਰ ਵੱਲ ਵਧਦੇ ਹਾਂ। ਦੂਜੀ ਖਬਰ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਆ। ਬਿਹਾਰ ਦੀਆਂ ਚੋਣਾਂ ਜਿਹੜੀਆਂ ਵਾ ਦੋ ਗੇੜਾਂ ਦੇ ਵਿੱਚ ਹੋਣਗੀਆਂ। ਨਵੰਬਰ 6 ਤੇ 11 ਨੂੰ ਵੋਟਾਂ ਜਿਹੜੀਆਂ ਵਾ ਉਹ ਪੈਣਗੀਆਂ। ਨਤੀਜਾ ਜਿਹੜਾ ਵਾ ਉਹ 14 ਨਵੰਬਰ ਨੂੰ ਆਵੇਗਾ। ਟੋਟਲ ਸੀਟਾਂ ਬਿਹਾਰ ਦੇ ਵਿੱਚ ਨੇ ਵਿਧਾਨ ਸਭਾ ਸੀਟਾਂ 243। ਉੱਥੇ ਹੁਣ ਇਸ ਵੇਲੇ NDA ਦੀ ਸਰਕਾਰ ਜਿਹੜੀ ਆ ਉਹ ਸੱਤਾ ਦੇ ਵਿੱਚ ਆ ਔਰ ਜੋ ਇੰਡੀਕੇਸ਼ਨਸ ਆ ਉਹਨਾਂ ਮੁਤਾਬਕ ਤਿੰਨ ਤਰਫਾ ਮੁਕਾਬਲਾ ਹੋਊਗਾ। ਇੱਕ ਪਾਸੇ NDA, ਜਿਹਦੀ ਅਗਵਾਈ ਨਿਤਿਸ਼ ਕੁਮਾਰ ਕਰ ਰਹੇ ਨੇ, ਨਿਤਿਸ਼ ਕੁਮਾਰ ਦੀ ਜਨਤਾ ਦਲ ਯੂਨਾਈਟਿਡ NDA ਦਾ ਹਿੱਸਾ ਵਾ। ਦੂਜੇ ਪਾਸੇ ਹੋਊਗਾ ਮਹਾਗਠਬੰਧਨ, ਰਾਸ਼ਟਰੀ ਜਨਤਾ ਦਲ ਤੇ ਕਾਂਗਰਸ ਇਸ ਮਹਾਗਠਬੰਧਨ ਦਾ ਹਿੱਸਾ ਨੇ। ਐਰਕੀ ਤੀਜਾ ਧਿਰ ਬਿਹਾਰ ਦੇ ਵਿੱਚ ਹੋਵੇਗਾ ਪ੍ਰਸ਼ਾਂਤ ਕਿਸ਼ੋਰ ਦੀ ਜਨ ਸੂਰਜ ਪਾਰਟੀ। ਸੋ ਤਿੰਨ ਤਰਫਾ ਮੁਕਾਬਲਾ ਵਾ। ਔਰ ਪਿੱਛੇ ਜਿਹੇ ਵੋਟਰ ਸੂਚੀਆਂ ਨੂੰ ਲੈ ਕੇ, ਉਹਨਾਂ ਦੀ ਖਾਸ ਪੜਚਾਲ ਨੂੰ ਲੈ ਕੇ, ਜਿਹਨੂੰ SIR ਕਹਿੰਦੇ ਆ, ਕਾਫੀ ਸਿਆਸਤ ਗਰਮਾਈ ਹੋਈ ਆ। ਇਲੈਕਸ਼ਨ ਕਮਿਸ਼ਨ ਦਾ ਮੰਨਣਾ ਵਾ, ਕਹਿਣਾ ਵਾ ਕਿ ਇਹ ਵੋਟਾਂ ਦਾ ਸ਼ੁੱਧੀਕਰਨ ਸੀ, ਲੇਕਿਨ ਵਿਰੋਧੀ ਧਿਰ ਕਹਿ ਰਹੇ ਨੇ ਕਿ ਇਹ ਵੋਟਾਂ ਦੀ ਚੋਰੀ ਦਾ ਇੱਕ ਜ਼ਰੀਆ ਸੀ। ਬਹੁਤ ਦਿਲਚਸਪ ਮੁਕਾਬਲਾ ਹੋਣ ਜਾ ਰਿਹਾ ਵਾ ਔਰ ਦੇਖਣਾ ਇਹ ਹੋਊਗਾ ਕਿ ਜਨ ਸੂਰਜ ਪਾਰਟੀ, ਪ੍ਰਸ਼ਾਂਤ ਕੁਮਾਰ ਦੀ ਪਾਰਟੀ ਜਿਹੜੀ ਆ, ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਜਿਹੜੀ ਆ, ਉਹ ਕਿਹਦਾ ਨੁਕਸਾਨ ਕਰਦੀ ਆ ਤੇ ਕਿਹਨੂੰ ਫਾਇਦਾ ਪਹੁੰਚਾਉਂਦੀ ਆ। ਲੱਗਦਾ ਨਹੀਂ ਇਸ ਵੇਲੇ ਕਿ ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਜਿਹੜੀ ਆ ਉਹ ਜਿੱਤ ਸਕਦੀ ਆ, ਲੇਕਿਨ ਕਿੰਗ ਮੇਕਰ ਦਾ ਰੋਲ ਪਲੇ ਡੈਫੀਨਿਟਲੀ ਕਰ ਸਕਦੀ ਆ। ਕੀ ਉਹ NDA ਨੂੰ ਨੁਕਸਾਨ ਕਰੂਗੀ ਜਾਂ ਫਿਰ ਮਹਾਗਠਬੰਧਨ ਨੂੰ, ਇਹ ਇੱਕ ਬਹੁਤ ਵੱਡਾ ਸਵਾਲ ਆ। ਇਹਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਨੇ ਤਰਨਤਾਰਨ ਵਿਧਾਨ ਸਭਾ ਦੀ ਜਿਹੜੀ ਜ਼ਿਮਨੀ ਚੋਣ ਆ ਪੰਜਾਬ 'ਚ, ਉਹਦੀ ਵੀ ਅਨਾਉਂਸਮੈਂਟ ਕਰਤੀ ਹੈ। ਨਵੰਬਰ 11 ਨੂੰ ਇਹ ਜ਼ਿਮਨੀ ਚੋਣ ਹੋਊਗੀ ਤੇ ਨਤੀਜਾ 14 ਨਵੰਬਰ ਨੂੰ ਆਊਗਾ। ਡਾਕਟਰ ਕਸ਼ਮੀਰ ਸਿੰਘ ਭੱਟੀ ਦੀ ਮੌਤ ਤੋਂ ਬਾਅਦ ਇਹ ਜ਼ਿਮਨੀ ਚੋਣ ਜਿਹੜੀ ਆ ਇਹ ਕਰਵਾਉਣੀ ਪੈ ਰਹੀ ਆ। ਇਸ ਵੇਲੇ ਬਹੁਤ ਤਰਫਾ ਮੁਕਾਬਲਾ ਵਾ, ਕਈ ਧਿਰ ਇਸ ਵੇਲੇ ਰੇਸ ਦੇ ਵਿੱਚ ਨੇ। ਆਪ ਨੇ ਅਕਾਲੀ ਦਲ ਦੇ ਸਾਬਕਾ ਮੰਤਰੀ ਹਰਮੀਤ ਸਿੰਘ ਸੰਧੂ ਨੂੰ ਆਪਣਾ ਉਮੀਦਵਾਰ ਬਣਾਇਆ ਵਾ। ਹਰਮੀਤ ਸਿੰਘ ਸੰਧੂ ਨੇ ਪਿੱਛੇ ਜਿਹੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ। ਕਾਂਗਰਸ ਦੇ ਉਮੀਦਵਾਰ ਹੋਣਗੇ ਕਰਨਵੀਰ ਸਿੰਘ ਬੁਰਜ। ਅਕਾਲੀ ਦਲ ਦੇ ਉਮੀਦਵਾਰ ਨੇ ਸੁਖਵਿੰਦਰ ਕੌਰ ਰੰਧਾਵਾ ਤੇ ਬੀਜੇਪੀ ਦੇ ਉਮੀਦਵਾਰ ਨੇ ਹਰਜੀਤ ਸਿੰਘ ਸੰਧੂ। ਵਾਰਿਸ ਪੰਜਾਬ ਨੇ ਆਪਣਾ ਕੈਂਡੀਡੇਟ ਜਿਹੜਾ ਵਾ ਕੁਝ ਦੇਰ ਪਹਿਲੋਂ ਅਨਾਉਂਸ ਕੀਤਾ ਵਾ। ਸੰਦੀਪ ਸਿੰਘ ਸਨੀ ਦੇ ਭਰਾ ਉਹਨਾਂ ਦੇ ਉਮੀਦਵਾਰ ਹੋਣਗੇ। ਸੰਦੀਪ ਸਿੰਘ ਸਨੀ ਸ਼ਿਵ ਸੈਨਾ ਲੀਡਰ ਸੁਧੀਰ ਸੂਰੀ ਦੇ ਕਤਲ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਨੇ। ਉੱਥੇ ਉਹਨਾਂ ਨੇ ਕੁਝ ਸਾਬਕਾ ਪੁਲਿਸ ਅਧਿਕਾਰੀਆਂ ਤੇ ਵੀ ਹਮਲਾ ਕੀਤਾ ਸੀ, ਜਿਨ੍ਹਾਂ ਚੋਂ ਇੰਸਪੈਕਟਰ ਸੂਬਾ ਸਿੰਘ ਦੀ ਡੈਥ ਵੀ ਹੋ ਗਈ ਸੀ। ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹ ਵਾਰਿਸ ਪੰਜਾਬ ਪਾਰਟੀ ਦੇ ਉਮੀਦਵਾਰ ਹੋਣਗੇ। ਵੋਟਾਂ ਕਿਉਂਕਿ ਪੰਜ ਛੇ ਪਾਰਟੀਆਂ ਰੇਸ ਦੇ ਵਿੱਚ ਆ, ਸੋ ਵੋਟਾਂ ਡਿਵਾਈਡ ਹੋਣਗੀਆਂ। ਇਸ ਵੋਟ ਡਿਵੀਜ਼ਨ ਦਾ ਕਿਹਨੂੰ ਫਾਇਦਾ ਹੋਊਗਾ? ਵੈਸੇ ਇਹ ਪੰਥਕ ਸੀਟ ਹੈ, ਕਿਉਂਕਿ ਖਡੂਰ ਸਾਹਿਬ ਤੋਂ ਵਾਰਿਸ ਪੰਜਾਬ ਦੇ ਜਿਹੜੇ ਲੀਡਰ ਨੇ ਅੰਮ੍ਰਿਤਪਾਲ ਸਿੰਘ, ਉਹ ਮੈਂਬਰ ਪਾਰਲੀਮੈਂਟ ਬਣੇ ਨੇ, ਲੇਕਿਨ ਫਾਈਨਲੀ ਵੋਟ ਡਿਵੀਜ਼ਨ ਦਾ ਫਾਇਦਾ ਕੌਣ ਲਊਗਾ, ਇਹਦਾ ਸਭ ਤੋਂ ਵੱਧ ਨੁਕਸਾਨ ਕਿਹਨੂੰ ਹੋਊਗਾ, ਫਾਇਦਾ ਕਿਹਨੂੰ ਹੋਊਗਾ, ਇਹ ਇੱਕ ਬਹੁਤ ਵੱਡਾ ਇਸ ਵੇਲੇ ਸਵਾਲ, ਵੱਡਾ ਚਿੰਨ੍ਹ ਆ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਮੰਦਭਾਗੀ ਖਬਰ ਇਟਲੀ ਤੋਂ ਆਈ ਆ। ਪੰਜਾਬ ਦੇ ਚਾਰ ਨੌਜਵਾਨ ਜਿਹੜੇ ਉੱਥੇ ਨੌਕਰੀ ਕਰਨ ਗਏ ਹੋਏ ਸਨ, ਉਹਨਾਂ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ। ਉਹ ਆਪਣੇ ਕੰਮ ਤੇ ਜਾ ਰਹੇ ਸਨ, ਉਹਨਾਂ ਦੀ ਕਾਰ ਦੇ ਵਿੱਚ ਇੱਕ ਟਰੱਕ ਵੱਜਾ ਔਰ ਚਾਰਾਂ ਦੀ ਉੱਥੇ ਮੌਤ ਹੋ ਗਈ। ਤਿੰਨ ਜਲੰਧਰ ਤੋਂ ਇਹ ਨੌਜਵਾਨ ਸਨ, ਹਰਵਿੰਦਰ ਸਿੰਘ ਵਾਸੀ ਘੋੜਾਵਾਹੀ ਦਾ, ਸੁਰਜੀਤ ਸਿੰਘ ਮੇਡਾ ਜਲੰਧਰ ਦਾ ਤੇ ਮਨੋਜ ਕੁਮਾਰ ਆਦਮਪੁਰ ਦਾ। ਇੱਕ ਰੋਪੜ ਦਾ ਨੌਜਵਾਨ ਸੀ ਜਸਕਰਨ ਸਿੰਘ। ਕੋਸ਼ਿਸ਼ ਹੋ ਰਹੀ ਆ ਕਿ ਇਹਨਾਂ ਦੀਆਂ ਲਾਸ਼ਾਂ ਜਿਹੜੀਆਂ ਵਾ ਉਹ ਵਾਪਸ ਪੰਜਾਬ ਆ ਸਕਣ। ਅਗਲੀ ਖਬਰ ਵੀ ਵਿਦੇਸ਼ ਨਾਲ ਜੁੜੀ ਹੋਈ ਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਬਹੁਤ ਸਾਰੇ ਲੋਕ ਇੰਗਲੈਂਡ ਜਾਣਾ ਚਾਹੁੰਦੇ ਆ। ਇੰਗਲੈਂਡ ਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਕਾਫੀ ਸਖਤੀ ਆ। ਬਹੁਤ ਸਾਰੇ ਲੋਕ ਸਮੁੰਦਰ ਦੇ ਜ਼ਰੀਏ ਯੂਰਪ ਤੋਂ, ਫਰਾਂਸ ਤੋਂ ਇੰਗਲੈਂਡ ਜਾਣ ਦੀ ਕੋਸ਼ਿਸ਼ ਕਰਦੇ ਆ, ਇੰਗਲਿਸ਼ ਚੈਨਲ ਨੂੰ ਕ੍ਰਾਸ ਕਰਕੇ। ਇੰਗਲਿਸ਼ ਚੈਨਲ ਜਿਹੜੀ ਆ, ਇਹ ਕੁਝ ਥਾਵਾਂ ਤੇ, ਇੱਕ ਥਾਂ ਤੇ ਸਟ੍ਰੇਟ ਆਫ ਡੋਵਰ ਦੇ ਕੋਲ 34 ਕਿਲੋਮੀਟਰ ਦੇ ਕਰੀਬ ਆ, ਪਰ ਅਦਰਵਾਈਜ਼ 200-250 ਕਿਲੋਮੀਟਰ ਚੌੜੀ ਆ। ਸੋ ਇਹ ਬੋਟਸ ਦੇ ਵਿੱਚ ਉੱਥੇ ਜਾਣ ਦੀ ਕੋਸ਼ਿਸ਼ ਕਰਦੇ ਆ ਡੰਕੀ ਰੂਟ ਲਾ ਕੇ। ਵੈਸੇ ਅਦਰਵਾਈਜ਼ ਡੰਕੀ ਰੂਟ ਅਮਰੀਕਾ ਦਾ ਜਿਹੜਾ ਵਾ ਉਹ ਮੈਕਸੀਕੋ ਦੇ ਥਰੂ ਆ, ਲੇਕਿਨ ਇਹ ਬੋਟ ਦੇ ਥਰੂ ਡੰਕੀ ਰੂਟ ਲਾ ਕੇ ਇਹ ਜਾਣ ਦੀ ਕੋਸ਼ਿਸ਼ ਕਰਦੇ ਆ। ਕਈ ਵਾਰਾਂ ਉੱਥੇ ਟ੍ਰੈਜਡੀ ਹੋ ਚੁੱਕੀ ਆ ਔਰ ਇਸ ਦੇ ਵਿੱਚ ਦੋ ਨੌਜਵਾਨ ਕਹਿੰਦੇ ਆ, 80 ਦੇ ਕਰੀਬ ਇਸ ਬੋਟ ਦੇ ਵਿੱਚ ਲੋਕ ਸਵਾਰ ਸਨ, ਬੋਟ ਪਲਟ ਗਈ, ਦੋ ਲੋਕਾਂ ਦੀ ਮੌਤ ਹੋ ਗਈ। ਉਹਨਾਂ ਦੇ ਵਿੱਚ ਇੱਕ ਪੰਜਾਬ ਦਾ ਨੌਜਵਾਨ ਆ ਅਰਵਿੰਦਰ ਸਿੰਘ।
ਉਹ ਲਾਪਤਾ ਲੱਗ ਰਿਹਾ ਵਾ ਔਰ ਖਦਸ਼ਾ ਵਾ ਕਿ ਸ਼ਾਇਦ ਉਹ ਦੁਨੀਆ ਦੇ ਵਿੱਚ ਨਹੀਂ ਰਿਹਾ। ਫਿਰ ਵੀ ਉਹਦੀ ਭਾਲ ਜਾਰੀ ਆ ਔਰ ਦੇਖਦੇ ਹਾਂ ਕਿ ਇੰਡੀਅਨ ਗਵਰਨਮੈਂਟ ਟੇਕ ਅਪ ਕਰਦੀ ਹੈ ਕਿ ਨਹੀਂ। 2024 ਦੇ ਵਿੱਚ ਵੀ 12 ਲੋਕਾਂ ਦੀ ਮੌਤ ਹੋ ਗਈ ਸੀ, ਉਹਨਾਂ ਦੀ ਬੋਟ ਕੈਪਸਾਈਜ਼ ਕਰ ਗਈ ਸੀ। ਔਰ ਇਹ ਜਿਹੜੀ ਘਟਨਾ ਜਿਹਦੇ 'ਚ ਇੱਕ ਨੌਜਵਾਨ ਜਿਹੜਾ ਵਾ ਉਹ ਲਾਪਤਾ ਵਾ, ਇਹ ਯਾਦ ਦਿਵਾਉਂਦੀ ਹੈ 1996 ਦੀ ਮਾਲਟਾ ਬੋਟ ਟ੍ਰੈਜਡੀ ਦੀ। ਤੁਹਾਨੂੰ ਯਾਦ ਹੋਊਗਾ, ਆਲਮੋਸਟ 170 ਪੰਜਾਬ ਦੇ ਨੌਜਵਾਨ ਮਾਲਟਾ ਬੋਟ ਟ੍ਰੈਜਡੀ 'ਚ ਮਾਰੇ ਗਏ ਸਨ। ਬਲਵੰਤ ਸਿੰਘ ਖੇਰਾ ਇਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਜਦੋਜਹਿਦ ਕਰਦੇ ਰਹੇ। ਫਿਰ 2023 ਦੇ ਵਿੱਚ ਉਹ ਵੀ ਪੂਰੇ ਹੋ ਗਏ। ਸੀਬੀਆਈ ਵੱਲੋਂ ਕੇਸ ਵੀ ਰਜਿਸਟਰ ਕੀਤਾ ਗਿਆ। ਇਹ ਕੇਸ ਹਾਲੇ ਵੀ ਕੋਰਟਸ ਦੇ ਵਿੱਚ ਚੱਲ ਰਿਹਾ ਵਾ। ਲੇਕਿਨ ਇਸ ਕੇਸ ਦੇ ਵਿੱਚ ਬਹੁਤ ਅਫਸੋਸ ਦੀ ਗੱਲ ਆ ਕਿ ਦੁਬਾਰਾ ਹਾਲੇ ਵੀ ਨੌਜਵਾਨ ਜਿਹੜੇ ਆ ਇਹ ਬੋਟ ਦੇ ਜ਼ਰੀਏ ਇਸੇ ਤਰ੍ਹਾਂ ਜਾਣ ਦੀ ਕੋਸ਼ਿਸ਼, ਇੰਗਲੈਂਡ ਜਾਣ ਦੀ ਕੋਸ਼ਿਸ਼ ਜਾਂ ਯੂਰਪ ਜਾਣ ਦੀ ਕੋਸ਼ਿਸ਼ ਕਰਦੇ ਆ। ਇਹ ਸਨ ਅੱਜ ਦੀਆਂ ਮੁੱਖ ਖਬਰਾਂ ਤੇ ਹੁਣ।